ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ, ਟੈਬੀ ਜਾਰਜੱਟ ਦੇ ਵਿੱਚ ਤੁਹਾਡੇ ਲਈ ਹੋਰ ਡਿਜ਼ਾਈਨਿੰਗ ਲੈ ਕੇ ਆਏ ਹਾਂ ਜੀ। ਬਹੁਤ ਹੀ ਸੋਹਣੇ ਸੋਹਣੇ ਕਲਰ ਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ। ਮਿਸ ਕਰਨ ਵਾਲਾ ਨਹੀਂ ਹੈਗਾ ਜੀ ਮੌਕਾ। ਜਲਦੀ ਤੋਂ ਜਲਦੀ ਆਪਣਾ ਸਕਰੀਨਸ਼ਾਟ ਲਓ ਤੇ ਆਰਡਰ ਬੁੱਕ ਕਰਵਾਓ ਜੀ। ਬਹੁਤ ਸੋਹਣਾ ਸਟੱਫ ਹੈ, ਬਹੁਤ ਹੀ ਘੱਟ ਪ੍ਰਾਈਸ ਤੇ ਸੂਟ ਰੈਡੀ ਹੋਊਗਾ ਜੀ। ਜਿਸ ਤਰ੍ਹਾਂ ਮਰਜ਼ੀ ਲੈਸਸ ਵਗੈਰਾ ਲਗਾ ਕੇ ਐਜ਼ it is ਇਸ ਨੂੰ ਰੈਡੀ ਕਰ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਹੈ ਤੇ ਬਹੁਤ ਹੀ ਸੌਫਟ ਰਹਿਣ ਵਾਲਾ ਹੈ ਜੀ ਸਟੱਫ। ਦੇਖੋ, ਬਿਲਕੁਲ ਟੈਬੀ ਲਾਈਨਿੰਗ ਹੈ ਜੀ। ਇਹ ਦੇਖੋ, ਵਿੱਚ ਕਈ ਦੋ ਸੂਟਾਂ ਦੇ ਕੱਟ ਹੈ, ਕੋਈ ਸਿੰਗਲ ਸੂਟ ਦੀ ਕੱਟ ਹੈ ਜੀ। ਇਹ ਦੇਖੋ ਪ੍ਰਿੰਟਿੰਗ, ਪ੍ਰਿੰਟਿੰਗ ਸਾਰੀ ਇੱਕ ਤੋਂ ਇੱਕ ਵੱਧ ਕੇ ਬਹੁਤ ਸੋਹਣੀ ਪ੍ਰਿੰਟਿੰਗ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਦੇਖੋ, ਇਹ ਦੇਖੋ, ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰੇ ਨੇ ਜੀ। ਜਲਦੀ ਤੋਂ ਜਲਦੀ ਆਪਣਾ ਕਰੋ ਜੀ ਆਰਡਰ ਬੁੱਕ। ਦੇਖੋ, ਪ੍ਰਿੰਟਿੰਗ ਦੇਖੀ ਜਾਓ ਜੀ। ਪ੍ਰਿੰਟਿੰਗ ਤੁਹਾਨੂੰ ਕੋਈ ਵੀ ਨਿੰਦਣ ਵਾਲੀ ਨਹੀਂ ਹੈਗੀ ਜੀ। ਸਭ ਇੱਕ ਤੋਂ ਇੱਕ ਵੱਧ ਕੇ ਸੋਹਣੀ ਪ੍ਰਿੰਟਿੰਗ ਲੈ ਕੇ ਆਏ ਆ ਤੁਹਾਡੇ ਲਈ ਸਪੈਸ਼ਲ। ਦੇਖੋ, ਇਹ ਦੇਖੋ, ਕਲਰ ਲਾਈਟ ਤੇ ਡਾਰਕ, ਬਹੁਤ ਸੋਹਣਾ ਸ਼ੇਡ ਹੈ, ਬਹੁਤ ਸੋਹਣਾ ਸਟੱਫ ਵੀ ਬਹੁਤ ਸੋਹਣਾ ਹੈ ਜੀ। ਤੇ ਇਹ ਦੇਖੋ, ਇਹ ਦੇਖੋ, ਇਹ ਇਹ ਪ੍ਰਿੰਟਿੰਗ ਪਹਿਲਾਂ ਮੈਂ ਕਾਟਨ ਦੇ ਵਿੱਚ ਵੀ ਸੇਲ ਕੀਤੀ ਹੈ ਜੀ। ਦੇਖੋ, ਹੁਣ ਇਹ ਟੈਬੀ ਦੇ ਵਿੱਚ ਆ ਗਈ। ਬਹੁਤ ਸੋਹਣੀ ਪ੍ਰਿੰਟਿੰਗ ਹੈ। ਇਹ ਦੋ ਸੂਟਾਂ ਦੀ ਕੱਟ ਹੈ ਜੀ। ਇਹ ਵੀ ਦੋ ਸੂਟਾਂ ਦੀ ਕੱਟ ਹੈ। ਇਹ ਵੀ ਦੋ ਸੂਟਾਂ ਦੀ ਕੱਟ ਹੈ ਜੀ। ਜਿਹੜੇ ਜਿਹੜੇ ਦੋ ਸੂਟਾਂ ਦੀ ਕੱਟ ਹੈ, ਤੁਹਾਨੂੰ ਦੱਸਤਾ ਜੀ ਮੈਂ। ਹਾਂਜੀ, ਬਹੁਤ ਸੋਹਣੀ ਪ੍ਰਿੰਟਿੰਗ ਲੈ ਕੇ ਆਏ ਹਾਂ ਜੀ। ਦੇਖੋ, ਨਵੀਂ ਤੋਂ ਨਵੀਂ ਪ੍ਰਿੰਟਿੰਗ ਹੈ ਜੀ ਸਾਰੀ। ਦੇਖੋ, ਇਹ ਪ੍ਰਿੰਟਿੰਗ ਮੈਂ ਪਹਿਲਾਂ ਵੀ ਸੇਲ ਕਰਤੇ, ਇਹ ਵਾਲੇ ਪ੍ਰਿੰਟ ਦੁਬਾਰਾ ਲੈ ਕੇ ਆਏ ਹਾਂ ਜੀ। ਬਹੁਤ ਸੋਹਣਾ, ਪਸੰਦ ਬਹੁਤ ਕੀਤੇ ਜੀ ਸਭ ਨੇ ਤੇ ਬਹੁਤ ਹੀ ਲਾਈਟ weight ਦੇ ਵਿੱਚ ਸੂਟ ਬਣ ਕੇ ਰੈਡੀ ਹੋਊਗਾ ਜੀ ਤੁਹਾਡਾ। ਜਿਸ ਤਰ੍ਹਾਂ ਮਰਜ਼ੀ ਫਰੋਕ ਵਗੈਰਾ ਰੈਡੀ ਕਰਨੀ ਹੈ, ਫਰੋਕ ਰੈਡੀ ਕਰ ਲਓ, ਨਾਲ ਮੈਚਿੰਗ ਸਲਵਾਰ ਲੈ ਲਓ। ਵੱਡੇ ਪਣੇ ਦੇ ਸੂਟ ਹੋਣਗੇ ਜੀ ਸਾਰੇ, ਤਿੰਨ ਤਿੰਨ ਮੀਟਰ ਦੀ, ਸਾਢੇ ਤਿੰਨ ਤਿੰਨ ਮੀਟਰ ਦੀ ਕੱਟ ਜੀ। ਹਾਂਜੀ, ਦੇਖੋ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਨੇ। ਦੇਖੋ, ਪ੍ਰਿੰਟਿੰਗ ਸਾਰੀ ਸੋਹਣੀ ਹੈ ਜੀ। ਜਲਦੀ ਤੋਂ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਕਰੋ ਜੀ ਆਪਣਾ ਆਰਡਰ ਬੁੱਕ। ਤੇ ਜਿਸ ਕਿਸੇ ਨੂੰ ਵੀ ਚਾਹੀਦਾ, ਮੌਕਾ ਗਵਾਉਣ ਵਾਲਾ ਨਹੀਂ ਹੈਗਾ ਜੀ। ਬਹੁਤ ਲੈਸ ਪ੍ਰਾਈਸ ਤੇ ਲੈ ਕੇ ਆਏ ਤੁਹਾਡੇ ਲਈ। ਸਿਰਫ ਪੰਜ ਸੌ ਰੁਪਏ ਦੇ ਵਿੱਚ ਸੂਟ ਰੈਡੀ ਹੋਊਗਾ ਜੀ ਤੁਹਾਡਾ। Thank you ਜੀ।